ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ। ਨੈਣ ਪਸੰਦੋ ਸੋਏ, ਨੈਣ ਪਸੰਦੋ ਸੋਏ ਪੇਖ ਮੁਸਤਾਕ ਪਈ। ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਹਾਂ, ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਨੈਣ ਪਸੰਦੋ ਸੋਏ, ਨੈਣ ਪਸੰਦੋ ਸੋਏ ਪੇਖ ਮੁਸਤਾਕ ਪਈ। ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਹਾਂ, ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਨੈਣ ਪਸੰਦੋ ਸੋਏ। ਸਾਈ ਨਾਮ ਅਮੋਲ ਮਨ ਵਸੈ, ਦੁਖ ਦਰਦ ਰੋਗ ਮਾਏ ਮੈਂਡਾ ਹਬ ਨਸੈ। ਸਾਈ ਅਲਖ ਅਪਾਰ ਪੋਰੀ ਮਨ ਵਸੈ, ਦੁਖ ਦਰਦ ਰੋਗ ਮਾਏ ਮੈਂਡਾ ਹਬ ਨਸੈ। ਨੈਣ ਪਸੰਦੋ ਸੋਏ, ਨੈਣ ਪਸੰਦੋ ਸੋਏ ਪੇਖ ਮੁਸਤਾਕ ਪਈ। ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਹਾਂ, ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਨੈਣ ਪਸੰਦੋ ਸੋਏ। ਹਉ ਵੰਜਾ ਕੁਰਬਾਨ ਸਾਈ ਆਪਣੇ, ਹੋਵੇ ਅਨੰਦ ਕਨਾ ਮਨ ਤਨ ਜਾਪਣੈ। ਹਉ ਵੰਜਾ ਕੁਰਬਾਨ, ਹਉ ਵੰਜਾ ਕੁਰਬਾਨ ਸਾਈ ਆਪਣੇ, ਹੋਵੇ ਅਨੰਦ ਕਨਾ ਮਨ ਤਨ ਜਾਪਣੈ। ਨੈਣ ਪਸੰਦੋ ਸੋਏ, ਨੈਣ ਪਸੰਦੋ ਸੋਏ ਪੇਖ ਮੁਸਤਾਕ ਪਈ। ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਹਾਂ, ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਨੈਣ ਪਸੰਦੋ ਸੋਏ। ਬਿੰਦਕ ਗਾਲ ਸੁਣੀ ਸੱਚੇ ਤਿਸ ਤਣੀ, ਸੁਖੀ ਹੋ ਸੁਖ ਪਾਏ ਮਾਏ ਨਾ ਕੀਮ ਗਣੀ। ਬਿੰਦਕ ਗਾਲ ਸੁਣੀ ਸੱਚੇ ਤਿਸ ਤਣੀ, ਸੁਖੀ ਹੋ ਸੁਖ ਪਾਏ ਮਾਏ ਨਾ ਕੀਮ ਗਣੀ। ਨੈਣ ਪਸੰਦੋ ਸੋਏ, ਨੈਣ ਪਸੰਦੋ ਸੋਏ ਪੇਖ ਮੁਸਤਾਕ ਪਈ। ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਵਾਹਿਗੁਰੂ, ਮੈਂ ਨਿਰਗੁਣ ਮੇਰੀ ਮਾਏ ਆਪ ਲੜ ਲਾਏ ਲਈ। ਨੈਣ ਪਸੰਦੋ ਸੋਏ। ਵੇਦ ਕਤੇਬ ਸੰਸਾਰ ਹਬਾਹੁ ਬਾਹਰਾ, ਨਾਨਕ ਕਾ ਪਾਤਸ਼ਾਹ ਦਿਸੈ ਜ਼ਾਹਿਰਾ। ਵੇਦ ਕਤੇਬ ਸੰਸਾਰ ਹਬਾਹੁ ਬਾਹਰਾ, ਨਾਨਕ ਕਾ ਪਾਤਸ਼ਾਹ ਦਿਸੈ ਜ਼ਾਹਿਰਾ। ਜਹ ਜਹ ਦੇਖਾਂ ਤਹ ਜੋਤ ਤੁਮਾਰੀ, ਤੇਰਾ ਰੂਪ ਘਨੇਹਾ। ਇਕਤ ਰੂਪ ਫਿਰੇ ਪ੍ਰਸੰਨਾ, ਕੋਇ ਨ ਕਿਸ ਹੀ ਜਿਹਾ। ਇਕਤ ਰੂਪ, ਇਕਤ ਰੂਪ ਫਿਰੇ ਪ੍ਰਸੰਨਾ, ਕੋਇ ਨਾ ਕਿਸ ਹੀ ਜਿਹਾ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸੋਤ ਏਕ ਮਨ ਸਤ ਸਹੰਸ ਜੈਸੇ ਓਤ ਪੋਤ ਪ੍ਰਭ ਸੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ, ਤੇਰਾ ਅੰਤ ਨ ਜਾਈ। ਹਾਂ, ਤੇਰਾ ਅੰਤ ਨ ਜਾਈ ਲਖਿਆ। ਵੇਦ ਕਤੇਬ ਸੰਸਾਰ ਹਵਾ ਬਾਹਰਾ, ਨਾਨਕ ਕਾ ਪਾਤਸ਼ਾਹ ਦਿਸੈ ਜ਼ਾਹਿਰਾ। ਨੈਣ ਪਸੰਦੋ ਸੋਏ, ਨੈਣ ਪਸੰਦੋ ਸੋਏ, ਪੇਖ ਮੁਸਤਾਕ ਪਈ। ਮੈਂ ਨਿਰਗੁਣ ਮੇਰੀ ਮਾਈ ਆਪ ਲੜ ਲਾਏ ਲਈ। ਹਾਂ, ਮੈਂ ਨਿਰਗੁਣ ਮੇਰੀ ਮਾਈ ਆਪ ਲੜ ਲਾਏ ਲਈ। ਨੈਣ ਪਸੰਦੋ ਸੋਏ, ਨੈਣ ਪਸੰਦੋ ਸੋਏ, ਪੇਖ ਮੁਸਤਾਕ ਪਈ। ਮੈਂ ਨਿਰਗੁਣ ਮੇਰੀ ਮਾਈ ਆਪ ਲੜ ਲਾਏ ਲਈ। ਹਾਂ, ਮੈਂ ਨਿਰਗੁਣ ਮੇਰੀ ਮਾਈ ਆਪ ਲੜ ਲਾਏ ਲਈ, ਆਪ ਲੜ ਲਾਏ ਲਈ, ਆਪ ਲੜ ਲਾਏ ਲਈ। ਵਾਹਿਗੁਰੂ ਵਾਹਿਗੁਰੂ। ਸੋ ਦਾਸਾਂ ਪਾਸੋਂ ਸਤਿਗੁਰਾਂ ਦੀ ਪਾਵਨ ਗੁਰਬਾਣੀ ਦੇ ਕੀਰਤਨ ਗਾਇਨ ਕਰਦਿਆਂ ਹੋਈਆਂ ਭੁੱਲਾਂ ਦੀ ਸਤਿਗੁਰੂ ਮਾਫੀ ਦੇਣ। ਹਾਂਜੀ। ਸੋ ਸਤਿਗੁਰਾਂ ਨੇ ਜਿੱਥੇ ਬੜੀ ਬਖਸ਼ਿਸ਼ ਕੀਤੀ, ਅੱਜ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀਆਂ ਦੇ ਸ਼ੁਕਰਾਨੇ ਵਜੋਂ ਜੋ ਪਰਿਵਾਰ ਨੇ, ਗੁਰੂ ਸਾਹਿਬਾਂ ਨੇ ਉਦਮ ਮਤ ਪ੍ਰਭ ਅੰਤਰਜਾਮੀ ਜੋ ਪ੍ਰੇਰਿਤ ਕਰਨਾ ਪਰਿਵਾਰ ਨੂੰ ਇਹ ਉਦਮ ਉਪਰਾਲਾ ਬਖਸ਼ਿਸ਼ ਕੀਤਾ ਸੀ। ਸੋ ਗੁਰਮਤਿ ਸਮਾਗਮ ਦੀ ਸ਼ੁਰੂਆਤ ਹੋਈ। ਅੱਜ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਬਾਅਦ ਬਾਹਰ ਖੁੱਲੇ ਪੰਡਾਲਾਂ ਵਿੱਚ ਸਤਿਗੁਰਾਂ ਦੇ ਪਾਵਨ ਦਰਬਾਰ ਸਜੇ ਹੈ। ਸੋ ਕੁਝ ਸਮਾਂ ਆਪਾਂ ਸਤਿਗੁਰਾਂ ਦੇ ਪਾਵਨ ਗੋਦ ਵਿੱਚ ਬੈਠ ਕਰਕੇ ਸਤਿਗੁਰਾਂ ਦੀ ਅੰਮ੍ਰਿਤ ਰੂਪੀ ਬਾਣੀ ਦੇ ਕੀਰਤਨ ਨਾਲ ਜੁੜੇ ਹਾਂ। ਸੋ ਸਾਡੇ ਕੋਲੋਂ ਪੰਥ ਦੇ ਮਹਾਨ ਕਥਾਵਾਚਕ।